ਅੱਜ ਕੁਝ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਵੱਲੋਂ ਪ੍ਰੈਸ ਕਾਨਫਰੰਸ ਚੰਡੀਗੜ੍ਹ ਦੇ ਵਿੱਚ ਕੀਤੀ ਗਈ ਹੈ। ਉਹਨਾਂ ਨੇ ਸਿੱਧਾ ਸਿੱਧਾ ਐਲੀਗੇਸ਼ਨ ਤੁਹਾਡੇ ਤੇ ਲਾਇਆ, ਤੁਹਾਡੀ ਪਾਰਟੀ ਤੇ ਤੁਹਾਡੇ ਪ੍ਰਧਾਨ ਸਾਹਿਬ ਤੇ ਲਾਇਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੈਸਾ ਹੈ ਜਿਹੜਾ ਉਹ ਹੜ੍ਹ ਪੀੜਤਾਂ ਤੇ ਲਾਇਆ ਜਾ ਰਿਹਾ ਹੈ ਔਰ ਮਸ਼ਹੂਰੀ ਹੈ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਦੀ ਹੋ ਰਹੀ ਹੈ।
ਕੁਝ ਲੋਕਾਂ ਨੂੰ ਜਿਹੜਾ ਚੰਗਾ ਕੰਮ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ ਨਾ, ਉਹ ਵੀ ਉਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ।
ਜੀ,
ਤੇ ਇਹ ਏਜੰਸੀਆਂ ਨੂੰ ਖੁਸ਼ ਕਰਨ ਵਾਸਤੇ ਕਿ ਅਸੀਂ ਦੇਖੋ ਕਿੰਨਾ ਵੱਡਾ ਕੰਮ ਕਰਦੇ ਆ, ਇਹਨਾਂ ਨੇ ਪ੍ਰੈਸ ਕਾਨਫਰੰਸਾਂ ਤੇ ਬਿਆਨਬਾਜ਼ੀਆਂ ਕਰਨੀਆਂ ਸ਼ੁਰੂ ਕੀਤੀਆਂ, ਜਿਹੜੀ ਮੈਂ ਸਮਝਦਾ ਕਿ ਇਹ ਸ਼ਰਮ ਨਾਲ ਡੁੱਬ ਮਰਨ ਵਾਲੀ ਗੱਲ ਆ।
ਹਾਂ
ਜਿੱਥੇ ਵੀ ਕਿਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਏ ਆ, ਜੋ ਸਾਡੇ ਕੋਲੋਂ ਆਪਣੇ ਕੋਲੋਂ ਸਰਦਾ ਸੀ, ਉਹ ਉੱਥੇ ਹੱਥ ਜੋੜ ਕੇ ਸੰਗਤਾਂ ਦੀ ਝੋਲੀ 'ਚ ਪਾਇਆ।
ਹੂੰ
ਇਹ ਲੋਕਾਂ ਨੇ ਕਰਨਾ ਆਪ ਕੁਛ ਨਹੀਂ। ਜਿੱਦਾਂ ਕਿ ਤੁਸੀਂ ਕਹੋ ਕਿ ਗੱਲਾਂ ਦਾ ਕੜਾਹ ਬਣਾਉਣਾ, ਫਿਰ ਮਿੱਠਾ ਕਿਉਂ ਘੱਟ ਪਾਉਣਾ?
ਹੂੰ ਜੀ ਹੂੰ
ਇਹ ਚਾਹੇ ਮੈਂ ਤਾਂ ਕੈਟਾਗਰੀ ਕਹਿ ਦਿੰਦਾ, ਜਿਹੜੇ ਕੱਲ੍ਹ ਦੇ ਲੱਗੇ ਨੇ ਗਿਆਨੀ ਹਰਪ੍ਰੀਤ ਜੀ ਵਰਗੇ ਜਾਂ ਚੁੱਲ੍ਹਾਧਰ ਵਰਗੇ ਲੋਕ ਜਾਂ ਜਿਹੜੇ ਹੋਰ ਨਿੰਦਕ ਨੇ, ਇਹਨਾਂ ਦੀ ਆਪਣੀ ਕੀ ਕੰਟਰੀਬਿਊਸ਼ਨ ਹੈ ਸਮੇਂ ਦੇ ਵਿੱਚ?
ਹੂੰ ਹੂੰ
ਗੱਲਾਂ ਬਹੁਤ ਵੱਡੀਆਂ ਸੀ, ਕੰਟਰੀਬਿਊਸ਼ਨ ਕੋਈ ਨਹੀਂ।
ਹੂੰ
ਸੋ ਜਦੋਂ ਦੇਖਿਆ ਕਿ ਅਸੀਂ ਨਹੀਂ ਕੁਝ ਕਰ ਸਕਦੇ, ਜਿਹੜਾ ਕਰ ਰਿਹਾ ਉਹਨੂੰ ਨਿੰਦਣਾ ਸ਼ੁਰੂ ਕਰ ਦੋ।
ਹੂੰ
ਜਿਹੜੀ ਸਾਡੇ ਪ੍ਰਧਾਨ ਸਾਹਿਬ ਦੀ ਅਨਾਉਂਸਮੈਂਟ ਹੈ, ਉਹਦਾ ਇੱਕ ਪੈਸਾ ਵੀ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫੰਡ ਚੋਂ ਕਿਸੇ ਤੋਂ ਵੀ ਨਹੀਂ ਦਿੰਦੇ।
ਹੂੰ
ਅਸੀਂ ਇਹਨਾਂ ਦੀ ਜਿਹੜਾ ਕੂੜ ਪ੍ਰਚਾਰ ਹੈ, ਇਹਦੇ ਜਵਾਬ ਦੇ ਵਿੱਚ ਸਮਾਂ ਕਿਉਂ ਬਰਬਾਦ ਕਰੀਏ?
ਹੂੰ।
ਸਾਡੀ ਐਨਰਜੀ ਪੰਜਾਬ ਦੀ ਸੇਵਾ ਦੇ ਵਿੱਚ ਲੱਗੀ ਹੈ।